ਉਦੋਂ ਤੁਸੀਂ ਵੇਖ ਲਈ ਜ਼ਮੀਨ ਜਾਇਦਾਦ, ਘਰ ਬਾਹਰ ਉਹਨਾਂ ਦਾ ਤੁਸੀਂ ਵੇਖ ਲਿਆ, ਸੁਭਾਅ ਕਿਹਨੇ ਵੇਖਣਾ ਸੀ? ਉਦੋਂ ਤੋਂ ਤੁਸੀਂ ਪਏ ਛਾਪਾਂ ਨੂੰ, ਸੂਟਾਂ ਨੂੰ, ਵੀ ਮੈਨੂੰ ਛਾਪ ਪੈ ਜਾਊਗੀ, ਮੈਂ ਰਿਸ਼ਤਾ ਕਰਾ ਦਾਂ। ਨਹੀਂ ਭੂਆ, ਕੋਠੀਆਂ ਕਾਰਾਂ ਨੂੰ ਤੇ ਜ਼ਮੀਨਾਂ ਨੂੰ ਅਸੀਂ ਚੱਟਣਾ ਵਾ, ਜਦੋਂ ਉਹ ਘਰ ਦੇ ਵਿੱਚ ਜਨਾਨੀ ਦੀ ਇੱਜ਼ਤ ਹੀ ਨਹੀਂ ਹੈਗੀ। ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਨੂੰਹ ਧੀ ਨਾਲ ਬੋਲਣਾ ਕਿੱਦਾਂ ਵਾ।
ਨੀ ਗੱਲਾਂ ਤੇ ਹਰ ਇੱਕ ਘਰ 'ਚ ਹੁੰਦੀਆਂ ਵਾ, ਇਹ ਨਹੀਂ ਆ ਵੀ ਅਸੀਂ ਲੜ ਘੁਲ ਕੇ ਤੇ ਇੱਥੇ ਆ ਜਾਈਏ।
ਗੱਲਾਂ ਤੇ ਹੁੰਦੀਆਂ ਵਾ, ਬੰਦਾ ਮੂੰਹ ਨਾਲ ਗੱਲ ਕਰੇ, ਹੱਥ ਚੁੱਕਣ ਦਾ ਕੀ ਮਤਲਬ ਹੋਇਆ? ਰੋਜ਼ ਉੱਥੇ ਕੁੱਟ ਕੌਣ ਖਾਵੇ? ਭੂਆ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ। ਮੈਂ ਨਹੀਂ ਉੱਥੇ ਜਾਣਾ ਤੇ ਨਾ ਮੈਨੂੰ ਕੋਈ ਕਿਉ।
ਵੇਖਿਆ ਕੁੜੀ ਦੀ ਕਿੱਡੀ ਜ਼ਬਾਨ ਆ, ਇੱਥੇ ਹੀ ਕਿੰਨੀ ਜ਼ਬਾਨ ਚਲਾਉਣ ਦੀ, ਉੱਥੇ ਨਾ ਚਲਾਉਂਦੀ ਹੋਊਗੀ। ਇਹ ਰਿਕਾਰਡ ਕੱਢੂਗੀ ਨਵਾਂ ਤਾਜ਼ਾ ਸਾਡੇ ਘਰ ਦਾ। ਸਾਡੇ ਘਰ 'ਚ ਤੇ ਕਿਸੇ ਨੇ ਤਲਾਕ ਨਹੀਂ ਲਿਆ। ਤੇ ਭਰਜਾਈ ਇਹਨੂੰ ਸਮਝਾ ਕੇ ਤੇ ਤੋਰੋ ਉੱਥੇ।
ਚੱਲ ਕੋਈ ਨਹੀਂ ਮਨਪ੍ਰੀਤ, ਮੈਂ ਉਹਨੂੰ ਸਮਝਾਉਣੀ ਆ, ਸਮਝਾ ਕੇ ਕਰਦੀ ਆ ਗੱਲ, ਤੇ ਤੇਰੇ ਭਰਾ ਨੂੰ ਵੀ ਮੈਂ ਸਮਝਾਉਣੀ ਆ, ਤੈਨੂੰ ਤੋਰ ਦਿੰਦੇ ਆ ਉੱਥੇ, ਕੋਈ ਗੱਲ ਨਹੀਂ ਆ। ਕੰਮ ਖਰਾਬ ਕਰਦੀ ਏ। ਨਹੀਂ ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ? ਹੈਂ, ਉਹ ਸਿਆਣੀ ਬਿਆਣੀ ਹੈਗੀ ਤਾਂ ਉਹਦੇ ਨਾਲ ਬੋਲਣ ਕਿਸ ਤਰ੍ਹਾਂ ਡਈ ਆ? ਤੈਨੂੰ ਇਹ ਨਹੀਂ ਪਤਾ ਵੀ ਮੇਰੀ ਭੂਆ ਵਾ ਤੇ ਮੈਂ ਕਿਸ ਤਰ੍ਹਾਂ ਬੋਲਣਾ ਉਹਦੇ ਨਾਲ?
ਮੇਰਾ ਬੋਲਣਾ ਤੇ ਮੰਮੀ ਤੁਹਾਨੂੰ ਦੇਖ ਗਿਆ, ਤੇ ਭੂਆ ਦਾ ਨਹੀਂ ਪਤਾ ਜਿਹੜੀ ਕਹੀ ਜਾਂਦੀ ਤੋਰ ਦੋ ਉੱਥੇ, ਤੋਰ ਦੋ ਉੱਥੇ। ਉਹਨੂੰ ਪਤਾ ਮੇਰੇ ਨਾਲ ਉੱਥੇ ਕੀ ਕੁਛ ਹੁੰਦਾ? ਉਹਨੇ ਤੇ ਮੈਨੂੰ ਖੂਹ 'ਚ ਧੱਕਾ ਦਿੱਤਾ, ਉਹਦੀ ਕੁੜੀ ਹੁੰਦੀ ਤੇ ਉਹਨੂੰ ਲੱਗਦਾ ਪਤਾ।
ਵੇਖ ਕਿਸ ਤਰ੍ਹਾਂ ਬੋਲਣ ਡਈ ਆ। ਸਹੀ ਤੇਰੀ ਭੂਆ ਕਹਿਣ ਡਈ ਆ ਵੀ ਜੇ ਤੂੰ ਉਹਦਾ ਲਿਹਾਜ਼ ਨਹੀਂ ਨਾ ਕੀਤਾ ਤੇ ਤੂੰ ਸੱਸ ਦਾ ਕਿੱਥੋਂ ਕਰਦੀ ਹੋਏਂਗੀ? ਹੈਂ, ਇਸ ਤਰ੍ਹਾਂ ਕਰ, ਸਵੇਰੇ ਆਪਣਾ ਬੈਗ ਪੈਕ ਕਰ ਤੇ ਆਪਣਾ ਕੱਪੜਾ ਲੀੜਾ ਚੁੱਕ ਤੇ ਤੈਨੂੰ ਤੇਰਾ ਭਰਾ ਤੇ ਭਰਜਾਈ ਛੱਡ ਕੇ ਆਉਂਦੇ ਤੈਨੂੰ।
ਮੰਮੀ, ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ ਨਾ, ਮੈਂ ਉੱਥੇ ਨਹੀਂ ਜਾਣਾ ਤੇ ਨਹੀਂ ਜਾਣਾ ਬਸ। ਜੇ ਤੁਹਾਨੂੰ ਮੈਂ ਇੱਥੇ ਚੰਗੀ ਨਹੀਂ ਨਾ ਲੱਗਣ ਡਈ ਤੇ ਉਦਾਂ ਮੈਨੂੰ ਦੇ ਕੇ ਕੁਛ ਮਾਰ ਦੋ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਗੱਲਾਂ ਕਿਸ ਤਰ੍ਹਾਂ ਦੀਆਂ ਕਰਨ ਡਈ ਤੂੰ?
ਤੇ ਮੰਮੀ ਜੇ ਉਹ ਨਹੀਂ ਜਾਣਾ ਚਾਹੁੰਦੀ ਤੇ ਕਿਉਂ ਉਹਨੂੰ ਧੱਕਣ ਡੈ ਜੇ? ਕੋਈ ਤੰਗੀ ਪਰੇਸ਼ਾਨੀ ਹੋਊਗੀ ਤਾਂ ਹੀ ਨਹੀਂ ਉਹ ਜਾਂਦੀ, ਨਹੀਂ ਤੇ ਕਿਹਦਾ ਜੀ ਕਰਦਾ ਕੁੜੀ ਦਾ ਆਪਣੇ ਪੇਕੇ ਘਰ ਬਹਿਣ ਨੂੰ।
ਤੁਸੀਂ ਪੂਰੀ ਵੀਡੀਓ ਸਾਡੇ YouTube channel Noor and Sahib Show ਤੇ ਦੇਖ ਸਕਦੇ ਹੋ।